ਕਰਕੇ ਦਊ ਯਾਰ ਗੱਡੀ।
ਕੌਣ ਨੁਕਸੇ ਨਹੀਂ ਫੜੇ ਦੋਹੇ ਅੱਜ ਕੀ ਗੱਡੀਆਂ ਦੇ।
ਆ ਕਸੀ ਜਾਂਦਾ।
<laughs>
ਉਹ ਨਹੀਂ ਕਹਾ ਤਾਂ ਇੱਧਰ ਨੂੰ ਕਿਹਾ ਜਾਊਗਾ ਅਗਲਾ।
ਕੀ ਪਤਾ ਕੀ ਚੱਕਰ ਆ।
ਯਾਰ, ਫੋਨ ਕਰਨ ਦਾ ਕੀ ਮਤਲਬ, ਸਮਝ ਨਹੀਂ ਆਉਂਦੀ।
ਕਰੋ ਦੋਸਤੋ ਚੈੱਕ, ਮੈਟ ਰੰਗ ਦੇ ਨਾਲ ਨਾਲ ਗੱਡੀ ਹੋ ਰਹੀ ਹੈ।
ਸਾਲਾ ਸਾਰਾ ਹੀ ਪੱਟ ਤੈਨੂੰ ਫਿੱਟ ਕਿਵੇਂ ਕਰੀਏ?
ਜੀਪ ਇੱਥੋਂ ਆਪਾਂ। ਹਾਂਜੀ ਵੀਰੇ।
ਹਾਂਜੀ ਦੋਸਤੋ, ਕੀ ਹਾਲ ਚਾਲ? ਉਮੀਦ ਆ ਸਾਰੇ ਘੈਂਟ ਹੋਵੋਗੇ। ਆਪਾਂ ਤੁਹਾਡੇ ਲਈ ਇੱਕ ਨਵੀਂ ਗੱਡੀ ਲੈ ਕੇ ਆ ਰਹੇ ਹਾਂ, ਰੈਡੀ ਕਰਦੇ ਹਾਂ ਆਪਾਂ ਹੁਣ। ਨਵੀਂ ਗੱਡੀ ਦੇ ਬਾਡੀ ਫਿੱਟ ਕੀਤੀ ਆ। ਦੇਖੋ ਪੱਟੂ ਧੁੱਪੀ ਲੱਗਿਆ ਪਿਆ ਕੰਮ ਕਰਨਾ। ਕਾ ਜਿਹਨੇ ਕੁਛ ਕਰਨਾ ਹੋਵੇ ਧੁੱਪ ਛਾਂ ਨਹੀਂ ਦੇਖਦੇ। ਕਿਉਂ ਮੈਂਟਰਾ?
ਹੁਣ ਧੁੱਪ ਛਾਂ ਦੇਖ ਕੇ ਵੀਰੇ ਕਿਹੜਾ ਦੇ ਦੂ ਖਾਣ ਨੂੰ?
ਕਿੱਦਾਂ?
ਧੁੱਪ ਛਾਂ ਦੇਖ ਕੇ ਕਿਹੜਾ ਦੇ ਦੂ ਖਾਣ ਨੂੰ?
ਸਹੀ ਗੱਲ ਆ। ਆਹ ਦੇਖ ਲੈ ਪੱਟੂ ਨੂੰ ਗੱਡੀ ਕਿੱਥੇ ਖੋਲੇਗਾ ਆ, ਸਾਰਾ ਥਾਂ ਖਾਲੀ ਪਿਆਗਾ। ਗੱਡੀ ਵੀ ਧੁੱਪੇ ਖੋਲੀ ਆ ਇੱਧਰ। ਖਾਲੀ ਮਾਲ ਦਾ ਅਸਰ ਆ ਐ ਮੈਂਟਰਾ। ਤਾਂ ਗੱਡੀ ਇੱਥੇ ਹੀ ਖੋਲੂਗਾ ਧੁੱਪੇ, ਲੈ ਜੱਦੀ ਆ ਕਹਿੰਦਾ। ਬਾਕੀ ਤੁਹਾਨੂੰ ਨਿਊ ਅਪਡੇਟ ਦਿੰਦੇ ਰਹਾਂਗੇ ਆਪਾਂ ਨਾਲ ਦੀ ਨਾਲ ਗੱਡੀ ਦੀ ਕਿਵੇਂ ਹੁੰਦੀ ਆ ਰੈਡੀ। ਅੱਜ ਬਾਡੀ ਫਿੱਟ ਕੀਤੀ ਆਪਾਂ ਨੇ। ਇਹ ਦੁਆ ਸਾਰੀ ਆਪਣੀ ਚਾਸੀ ਸਫਾਈ ਵਗੈਰਾ ਕਰਨੀ ਹੈ ਗੱਲ, ਬਾਡੀ ਸਾਰੀ ਸੈਟਿੰਗ ਕਰਕੇ ਇਹ ਦੁਆ ਸਾਰੀ ਸਫਾਈ ਹੋਣੀ ਆ ਆਪਣੀ ਚਾਸੀ ਦੀ। ਮੈਂ ਕਰੋ ਗੁਣੀਆਂ ਚ ਆ ਜ਼ਿਆਦਾ ਖਾਦਾ ਲੱਗਦਾ, ਸਾਰਾ ਖਾਲੀ ਪਿਆ ਤਾਂ ਉਰੇ ਅੰਦਰ ਖੋਲਾ ਜੀਪ। ਓਕੇ ਆ, ਕਰਤੀ ਗੁਣੀਆਂ ਚ।
ਪਰ ਕੱਲ ਨੂੰ ਕਰਕੇ ਦਊ ਯਾਰ ਗੱਡੀ।
ਕੌਣ ਕਾਹਨੂੰ ਕਰ ਦੂਗਾ?
ਉਹ ਆ ਕੰਮ ਕਿਹੜਾ ਕਹਿੰਦਾ ਫੱਟੀ ਕਾ ਹੋ ਗਿਆ ਕਰਨਾ ਕਿਹਨੇ ਕੀ ਆ।
ਹੂੰ ਲਓ ਜੀ, ਗੱਡੀ ਹੋ ਗਈ ਬਾਡੀ ਬੂਡੀ ਸਾਰੀ ਫਿੱਟ ਆਪਣੀ। ਗੱਡੀ ਜਾ ਰਹੀ ਆ ਮਕੈਨੀਕਲ ਦੇ।
ਉਹ ਦੂਜੇ ਦਾ ਡੀਜ਼ਲ ਪਾਇਆ ਪਾ ਵੀ ਕਰਿਆ ਨਾ ਡੀਜ਼ਲ ਰੋੜਦਾ।
ਗੱਡੀ ਦਾ ਕੰਮ ਹੋਣ ਜਾ ਰਿਹਾ ਸਾਰਾ ਕਮਾਨੀਆਂ ਦਾ, ਮਕੈਨੀਕਲ ਵਰਕ ਸਾਰਾ ਹੋ ਜੂ ਉੱਥੇ ਆਪਣਾ। ਓਕੇ ਗੱਡੀ ਬਸ ਆਪਾਂ ਕੱਲੇ ਬਾਡੀ ਫਿੱਟ ਕੀਤੀ ਆ, ਬਾਕੀ ਸਾਰਾ ਰੈਡੀ ਕਰਨੀ ਗੱਡੀ ਹਜੇ, ਕਮਾਣੇ ਕਮੂਣੇ ਸਾਰੇ ਸੈਟਿੰਗ ਕਰਨੀ ਹੈਗੀ।
ਉਹਨੂੰ ਕਹ ਵਧਾ ਕੇ ਮੋੜ ਲਈ, ਕਹ ਵਧਾ ਕੇ ਮੋੜ ਲਾ।
ਮਿਸਤਰੀ ਆਪਣਾ ਮਿਸਤਰੀ ਸਾਹਿਬ ਗੱਡੀ ਕਰ ਦੋ ਓਕੇ, ਠੀਕ ਆ? ਮਿਸਤਰੀ ਇਧਰ ਜਾ ਕੇ ਗੱਡੀ ਕਰ ਦੇ ਓਕੇ, ਚੱਕ ਸਿਰਾ ਲਾ ਦੇਗਾ।
ਹਾਂ, ਓਕੇ ਲਾਵਾਂਗੇ ਸਿਰਾ। ਹਾਂ,
ਵਾਹ ਠੀਕ ਆ। ਕੱਲ ਵੀ ਜਗ੍ਹਾ ਨੁਕਸੇ ਸਾਹਿਬ ਨੇ ਫੜਿਆ ਓਏ ਸਟੀਅਰਿੰਗ ਦਾ ਹੈ ਜੱਗੇ ਓਏ। ਉਸ ਓਏ ਕੱਲ ਵੀ ਨੁਕਸੇ ਨੇ ਫੜਿਆ ਸਟੀਅਰਿੰਗ ਦਾ ਸਾਹਿਬ ਨੇ।
ਅੱਛਾ,
ਹੋਰ ਉਹਦੇ ਚੱਕ ਤੇ ਵੀ ਨਹੀਂ ਫੜਿਆ, ਨੁਕਸੇ ਨੇ ਫੜਿਆ ਦੋਹੇ ਆ ਗੱਡੀਆਂ ਦੇ।
ਆ ਕਸੀ ਜਾਂਦਾ।
ਉਹ ਨਹੀਂ ਕਹਾ ਤਾਂ ਇੱਧਰ ਨੂੰ ਕਿਹਾ ਜਾਊਗਾ ਅਗਲਾ।
ਆ ਉਧਰ ਨੂੰ ਤਾਂ ਨੂੰ
ਹਾਂ, ਤਾਂ ਹੁਣ ਉਹਨਾਂ ਦਾ ਖੋਲੂ।
ਕਹਾਂ ਨੂੰ ਖੁੱਲੂਗਾ ਯਾਰ।
ਉਹ ਯਾਰ ਤੂੰ ਸਾਹਿਬ ਨੂੰ ਮੰਨਦਾ ਹੈ।
ਕਸਿਆ ਪਤਾ ਕਿਹਦਾ ਹੋਇਆ?
ਯਾਰ
ਦੇਖੀ ਦੇਖੀ, ਇੱਧਰ
ਆ ਇੱਕ
ਜੱਗੇ ਜੱਗੇ ਦਾ ਕਸਿਆ ਹੋਇਆ ਨਾਟਾ
ਪਾਉਣਾ ਪਊ।
ਕਮਾਤਾ
ਇਹ ਮੇਰਾ ਕਸਿਆ ਹੋਇਆ।
ਇੰਨੇ ਕਸਮ ਨੂੰ ਕੀ ਤੂੰ ਵੀ ਯਾਰ ਉਹ ਆ ਦੱਸ।
ਦੂਆ ਪੰਨ
ਜਿਹੜੇ ਹਿਸਾਬ ਨਾਲ ਝੂਟੇ ਮਾਰਦਾ ਸੀ ਇਹ, ਝੂਟਾ ਪੈਣ ਵਾਲਾ ਐ ਮਾਰਦਾ ਜੀ, ਟਰਾਲਾ ਪਾਇਆ ਹੁੰਦਾ ਵਿੱਚ।
ਹੈਂ ਸਮਾਨ ਹੀ ਤੇਜ਼ ਸੀ। ਝੜਕੇ ਦੇ ਬਾਹਰ ਨਿਕਲ ਜਾਂਦਾ ਵਾ।
ਐ ਮਾਰ ਕੇ ਝੂਟਾ।
ਕੱਢਦੇ ਰੈਡੀ ਕਰਾਂ ਇਹਨੂੰ।
ਥੋੜਾ ਢਿੱਲਾ ਜਿਹਾ ਹੋ ਗਿਆ, ਆਪੇ ਚੱਲਿਆ ਹੋਣਾ।
ਸਾਹਿਬ ਕਿੰਨੇ ਦਿਨਾਂ ਕਰਦੇ ਆ ਰੈਡੀ? ਹੈ
ਅਜੇ ਹੱਥ ਪਾ ਲੈ, ਲੱਗ ਜੂ ਫੇਰ। ਆਹ ਸਟੀਅਰਿੰਗ ਫਿੱਟ ਹੋਊ ਪਹਿਲਾਂ ਤਾਂ ਇਹਦਾ। ਤੁਰਦੀ ਫਿਰਦੀ, ਹਾਂ, ਤੁਰਦੀ ਫਿਰਦੀ ਕਰਾਂਗੇ ਪਹਿਲਾਂ ਇਹਨੂੰ।
ਬਸ ਸਟੀਅਰਿੰਗ ਹੈ ਤਾਂ ਕੱਲਾ ਸਟੀਅਰਿੰਗ, ਹੋਰ ਤਾਂ ਕੁਛ ਹੈ ਨਹੀਂ। ਕੱਲਾ ਹੈ ਸਟੀਅਰਿੰਗ ਆ ਕੰਮ ਕੇ ਬਾਅਦ ਚੋਂ ਡੀਜ਼ਲ ਫਿੱਟ ਧਰ ਕੇ ਗੱਡੀ ਇੰਜਨ ਸਟਾਰਟ ਆ ਆਪਣਾ।
ਹੂੰ
ਇਹਦੇ ਕਿਹੜਾ ਭੂਤ ਵਾਲੇ ਵਾਂਗੂ ਜ਼ੋਰ ਮਾਰਨਾ ਆਪਾਂ, ਸਾਰੀ ਫਿਟਿੰਗ ਕਰੀ ਹੋਈ ਇਹਦਾ।
ਹੂੰ ਹਾਂ,
ਸਟੀਅਰਿੰਗ ਵਾਲੀ ਕਹਿਣਾ।
ਇਹ ਵਧੀਆ, ਫੇਰ ਹੀ ਛੇਤੀ ਕੰਮ ਹੋਊਗਾ।
ਹੋ ਗਿਆ ਓਕੇ।
ਇੱਧਰ ਰਹਿ ਗਿਆ।
ਅੱਛਾ
ਲਿਆਈ ਲੈ ਕੇ ਆਣੀ ਆ।
ਮਿਸਤਰੀ ਸਾਹਿਬ ਐ ਵਿਹਲੇ ਖੜੇ, ਕੀ ਗੱਲ ਆ?
ਇਹ ਫੋਰਮੈਨ ਨੇ ਵੱਡੇ ਦੁਕਾਨ ਦੇ।
ਲਓ ਜੀ, ਇੱਕ ਨੰਬਰ ਕਰਤਾ ਕੰਮ ਆਪਾਂ ਦਾ।
ਵਿਹਲੇ ਹੀ ਖੜਾ ਜਿੱਦਾਂ
ਇਹਦਾ
ਮੈਂ ਕੀਤਾ, ਹਾਲੇ ਹੱਥ ਲਿਬੜੇ ਹੋਏ।
ਹੈ ਤੈਂ ਕੀਤਾ ਬਾ ਠੀਕ ਆ।
ਮੈਂ ਕੀਤਾ। ਹਾਂ, ਆ ਆ ਮੇਰੇ ਚੇਲੇ।
ਆ ਮੇਰੇ ਚੇਲੇ ਗਏ।
ਆ ਬੰਦੇ ਚੇਲੇ ਨੇ, ਆ ਬੰਦਾ ਆਪਣਾ ਫੋਰਮੈਨ ਹੈਗਾ ਵੱਡਾ ਮਿਸਤਰੀ ਦਾ ਆਪਣਾ ਹੀ ਆ।
ਹੂੰ, ਸਿਰਾ ਲਾ ਦਿਆਂਗੇ ਸਿਰਾ। ਜਦੋਂ ਲਾਈਟਾਂ ਹਟ ਪੁੱਤ।
ਆ ਆਰਡਰ ਹੀ ਮਾਰਦਾ ਬਸ, ਇਹਨੇ ਕੱਲਾ ਆਰਡਰ ਹੀ ਮਾਰਨਾ, ਕੁਝ ਨਹੀਂ ਕਰਨਾ ਇਹਨੇ। ਇਹਨੇ ਕੱਲਾ ਆਰਡਰ ਹੀ ਮਾਰਨਾ ਬੰਦੇ ਨੇ।
ਲਿਆ ਬਈ ਬਹਿਰੇ ਤੋਂ ਦੋਨੇ ਇੱਧਰ ਲੈ।
ਜਿਹੜੇ
ਹੈਲੋ ਐ ਬੋਲਦਾ ਗੁਰੂ, ਕੀ ਗੱਲ ਆ?
ਇੱਕ ਤਾਂ ਪਿਆ ਮੇਰਾ ਤਾਂ ਨਾਲ
ਕੀ ਪਿਆ ਤੇਰਾ?
ਬੈਰਿੰਗ
ਮੇਰੇ ਬੰਦੇ ਵਾਲਾ ਤੇਰੀ।
ਐਂ ਪੈ ਜਾਣਾ ਇਹ।
ਉਹਦੇ ਉਹ ਸੀ ਉਹਦਾ।
ਹਾਂਜੀ ਦੋਸਤੋ, ਕੀ ਹਾਲ ਚਾਲ? ਅੱਜ ਆਪਾਂ ਗੱਡੀ ਰੈਡੀ ਕਰਦੇ ਆਂ ਇੱਕ। ਆ ਛੋਟੇ ਸਾਡੇ ਛੋਟੇ ਫੋਰਮੈਨ ਦੇ ਗਾਲਾਂ ਪੈ ਗਈਆਂ ਬਲੌਗ ਸਟਾਰਟ ਹੋਣ ਤੋਂ ਪਹਿਲਾਂ ਹੀ। ਆ ਕਰੋ ਚੈੱਕ ਕਰਾਂ, ਬਾਡੀ ਕਰਨੀ ਹੈ ਪ੍ਰਾਈਮਰ ਆਪਣੀ ਸਾਰੀ ਬਾਡੀ ਨੂੰ। ਆ ਲਾ ਦੇ ਲਾ ਦੇ ਜ਼ੋਰ ਲਾ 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 ਆਹੇ ਓਏ ਓਏ ਖੜ ਜਾ। ਬਾਹਲਾ ਜ਼ੋਰ ਆ ਮੁੰਡੇ ਚ, ਕਹਿੰਦੇ ਛੱਟੀ ਵੀ ਨਹੀਂ ਹੁਣ ਇਹ ਕਰਦੇ ਕੰਮ ਜਾ ਛੱਡ ਦੇ।
ਹਾਂਜੀ, ਗੱਡੀ ਹੋ ਗਈ ਆਪਣੀ ਅੱਜ ਰੈਡੀ, ਗੱਡੀ ਕੀਤੀ ਹੈ ਸਟਾਰਟ। ਲੈ ਕੇ ਰੱਬ ਦਾ ਨਾਮ ਗੱਡੀ ਦੀ ਮਾਰਤੀ ਸੈਲਫ। ਕਰੋ ਫਿਰ ਚੈੱਕ। ਭੇਜਤਾ ਰੱਬ ਨੂੰ ਮੱਥਾ। ਹਾਂ ਸੀ ਦੇਖੋ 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 ਰੱਬਾ ਨਾ ਆਹ ਕੰਮ ਨਾ ਕਰ, ਗੱਡੀ ਵੱਜ ਰਹੀ ਹੈ ਪੇਂਟ ਸਾਡੀ ਅੱਜ। ਕਰੋ ਦੋਸਤੋ ਚੈੱਕ, ਮੈਟ ਰੰਗ ਦੇ ਨਾਲ ਗੱਡੀ ਹੋ ਰਹੀ ਹੈ ਰੈਡੀ ਆਪਣੀ। ਰੱਬ ਵੀ ਆ ਗਿਆ ਚੜ ਕੇ, ਮੈਟ ਰੰਗ।
ਮੈਂ ਤਾਂ ਹੁਣ ਨਵਾਂ ਯਾਰ ਉਹ ਦੇ ਪਿਆ ਯਾਰ, ਆਹ ਪਾ ਦੇ ਉੱਪਰ ਨੂੰ ਨਵਾਂ ਆਹ ਦੇ ਪਿਆ। ਨਾ ਯਾਰ, ਕਲੈਂਪ ਕਲੈਂਪ ਨਵਾਂ ਆਇਆ। ਆਹ ਇੱਥੋਂ ਤਾਂ ਜਮਾ ਹੀ ਨਹੀਂ ਹੈਗਾ ਜੀ ਮੈਂ ਹੈਗਾ ਨਹੀਂ ਆ, ਮੈਂ ਇਹ ਵੀ ਨਹੀਂ ਪਾਈ ਜਾਂਦੀ ਇਹਦਾ ਮੇਰਾ
ਬਹੁਤ ਜ਼ਿਆਦਾ ਹੋਈ ਜਾਂਦੀ ਹੈ। ਹਾਂਜੀ ਦੋਸਤੋ, ਗੱਡੀ ਹੋ ਚੁੱਕੀ ਹੈ ਰੈਡੀ ਆਪਣੀ। ਕਰੋ ਕਰਾਂ ਚੈੱਕ, ਪੀ ਬੀ ਤੇਰਾਂ ਨੰਬਰ ਆ ਗੱਡੀ ਦਾ। ਵਿਚਾਲੇ ਦੇਖੋ ਸਾਰੀ ਮੈਟਿੰਗ ਵਗੈਰਾ, ਹੁੱਡ ਵਗੈਰਾ, ਸਾਰਾ ਕੰਮ ਓਕੇ ਏ ਟੂ ਜ਼ੈਡ।
ਰੇਟ ਹੈ ਨਾ।
ਬਸ ਕੋਈ ਬਾਤ। ਹਾਂਜੀ, ਆਪਾਂ ਚੱਲੀਏ, ਆਪਾਂ ਛੇਤੀ, ਆਪਾਂ ਲੇਟ ਬਹੁਤ ਹੋ ਜਾਣਾ। ਬੈਠ ਕੇ ਜਲਦੀ ਕਰ ਮਾਰ ਦੇ। ਠੀਕ ਹੈ ਵੀਰੇ, thank you ਬਹੁਤ ਬਹੁਤ। ਠੀਕ ਹੈ ਜੀ, ਇੱਥੋਂ ਆਪਾਂ। ਹਾਂਜੀ ਵੀਰੇ, ਇਹ ਤਿੰਨ ਨੱਬੇ ਦੀ ਆ ਜੀ। ਹਾਂ, ਸਾਰਾ ਕੁਝ ਹਾਂਜੀ, ਪਾਸਿੰਗ ਕਰਵਾ ਕੇ ਸਾਰਾ। ਨਹੀਂ ਨਹੀਂ, ਪਾਸਿੰਗ ਹੀ ਲਈ, ਨਹੀਂ, ਪਾਸਿੰਗ ਹੀ ਲਈ ਹੈ ਜੀ। ਦਾ ਨੰਬਰ ਹੈ। ਹਾਂਜੀ ਵੀਰੇ, ਹਾਂ ਹਾਂ, ਉਹ ਸਾਰਾ ਕੁਝ। ਹਾਂ, ਨਹੀਂ, ਉੱਪਰਲਾ ਜਿਹੜਾ ਆਪਣਾ ਜਿਹੜਾ ਬੋਡੀ ਬੂਡੀ ਹੈ ਸਾਰੀ, ਉਹ ਨਿਊ ਲਵਾਈ ਹੈ ਸਾਰੀ ਬਿਲਕੁਲ। ਆ ਇਸੇ ਆਹ ਗਲਤ ਆ, ਮੈਂ ਵਿੱਚ ਨਹੀਂ ਬੈਠਾ ਯਾਰ।